ਤੇ ਹੋਰ ਗੱਲਬਾਤ ਕੋਈ ਦੇ ਫਿਰ ਮੈਨੂੰ ਇਜਾਜ਼ਤ, ਮੈਂ ਚੱਲਦਾ, ਧੁੱਪ ਹੋ ਰਹੀ।
ਹੋਰ ਇਜਾਜ਼ਤ ਤਾਂ ਮਿਲੂਗੀ, ਪਹਿਲਾਂ ਦੱਸ ਕੇ ਜਾਓ ਵੀ ਕਿੰਨੇ ਵਜੇ ਤੱਕ ਆਣਾ।
ਇਹ ਨਾ ਜੀ ਟਰੈਕਟਰ ਨੂੰ ਜਾਂ ਚਲਾਉਂਦਾ ਨਾ, ਕਹਿੰਦਾ ਟਾਇਰ ਉੱਪਰ ਨੂੰ ਹੁੰਦੇ, ਛਾਤਰੀ ਪਰ ਟਰੈਕਟਰ ਨੂੰ ਚਲਾਉਂਦਾ, ਛਾਤਰੀ ਟਾਇਰ ਉੱਪਰ ਹੁੰਦੇ ਜੀ। ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ ਸਾਰੇ ਜਣੇ ਠੀਕ ਠਾਕ ਹੋ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਲਓ ਜੀ ਲੱਗੇ ਤੇ ਅੱਜ ਦਾ ਬਲੌਗ ਸ਼ੁਰੂ ਕਰਨ, ਤੇ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੁੜੇ ਹੋਏ ਵੀਰ ਭੈਣ ਭਰਾ, ਸਾਰਿਆਂ ਦਾ ਦਿਲੋਂ ਧੰਨਵਾਦ ਜੀ, ਬੱਚਿਆਂ ਦਾ ਵੀ, ਬਜ਼ੁਰਗਾਂ ਦਾ। ਤੇ ਬਾਕੀ ਗਰਮੀ ਬਹੁਤ ਹੈ ਜੀ, ਬਸ ਚਲਾਈ ਜਾਂਦੇ ਜ਼ਿੰਦਗੀ ਨੂੰ ਧੂਕੜੀ ਇਸ ਕਰਕੇ। ਤੇ ਪਿਛਲਾ ਬਲੌਗ ਬਹੁਤ ਸੋਹਣਾ ਚੱਲ ਰਿਹਾ ਜੀ, ਤੁਸੀਂ ਬਹੁਤ ਸਪੋਰਟ ਦੇ ਰਹੇ ਵੀਰ ਭੈਣ ਭਰਾ, ਤੇ ਕਮੈਂਟ ਵੀ ਕਰਦੇ ਆ। ਤੇ ਇੱਕ ਸੋਰੀ ਜੀ, ਹੁਣ ਨਾਮ ਨਹੀਂ ਬੋਲ ਹੋ ਰਹੇ, ਕੋਈ ਨਹੀਂ, ਆਪਾਂ ਨੇ ਦੋ ਤਿੰਨ ਦਿਨ ਤੇ ਨਾ ਹੁਣ ਤਿੰਨ ਕੁ ਦਿਨ ਬਾਅਦ ਪਹਾੜ ਚਲੇ ਜਾਣਾ, ਸਾਨੂੰ ਪਹਾੜਾਂ ਦੀਆਂ ਮੂਵੀਆਂ ਮਿਲੂਗੀਆਂ, ਬਲੌਗ ਮਿਲੂਗੇ। ਤੇ ਉੱਥੇ ਬੈਠ ਕੇ ਅਸੀਂ ਇੱਕ ਨਾ ਘਰ ਦੀ ਟੈਨਸ਼ਨ ਤੋਂ ਫਰੀ ਹੋ ਕੇ ਜੇ ਉੱਥੇ ਜਾਉਂਗੇ, ਚਲੋ ਘੁੰਮਣ ਗਏ ਆ, ਮਿਲਣ ਗਏ, ਤਾਂ ਉੱਥੇ ਦੇ ਕੰਮਕਾਰ ਕਰੂੰਗੇ ਤੇ ਉੱਥੇ ਤੁਹਾਡੇ ਨਾਮ ਵੀ ਲਏ। ਤੇ ਬਾਕੀ ਗੱਲਬਾਤ ਚਲੋ ਇਹ ਤਾਂ ਗੱਲਾਂ ਬਾਤਾਂ ਹੋ ਲੀਆਂ। ਤੇ ਜਿਹੜਾ ਕੱਲ੍ਹ ਦਾ ਬਲੌਗ ਚੱਲ ਰਿਹਾ ਵੀ ਜੱਸ ਕਰਨ ਨੂੰ ਭੇਜਤਿਆ ਅਸੀਂ, ਇੱਕ ਨਾ ਬੇਅੰਤ ਸਿੰਘ ਦੇ ਨਾਂ 'ਤੇ I D ਹੈ, ਖਣੀ ਉਹ ਭੈਣ ਨੇ ਕਮੈਂਟ ਕਰਿਆ ਵਾ ਲੱਗਦਾ ਮੈਨੂੰ ਵੈਸੇ, ਤੇ I D ਦਾ ਨਾਮ ਮੈਂ ਤੁਹਾਨੂੰ ਦੱਸ ਦਿਆ, ਬੇਅੰਤ ਸਿੰਘ ਭੈਣ ਹੈ ਜਾਂ ਭਰਾ ਏ, I D ਦਾ ਨਾਮ ਤੁਹਾਨੂੰ ਦੱਸ ਦਿਆ। ਉਹਨਾਂ ਨੇ ਬੜਾ ਸੋਹਣਾ ਕਮੈਂਟ ਕਰਿਆ, ਉਹਨੇ ਨੋਟਿਸ ਕਰਿਆ ਨਾ ਵੀ ਜੱਸ ਕਰਨ ਨਾਮ ਕਿੰਨੀ ਵਾਰ ਲਿਆ ਗਿਆ, ਕਿਉਂਕਿ ਚਾਚਾ ਵੀ ਕਹਿ ਰਿਹਾ ਤਾ, ਮਨਜੀਤ ਵੀ ਕਈ ਵਾਰ ਕਹਿ ਰਹੀ ਤੀ ਵੀ ਦੇਖ ਲਓ ਬਾਈ, ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਪਏ ਆ, ਜੇ ਤੁਸੀਂ ਉਸ ਭੈਣ ਦਾ ਕਮੈਂਟ ਦੇ ਵਿੱਚ ਜਵਾਬ ਕਮੈਂਟ ਕਰੇ ਵੇ ਦਾ ਜਵਾਬ ਦੇ ਸਕਦੇ ਆ। ਇੱਕ ਭੈਣ ਨੇ ਹੋਰ ਬਹੁਤ ਵਧੀਆ ਗੱਲ ਕਹੀ ਹੈ, ਮਨਜੀਤ ਆ ਜਾ ਉਰੇ ਨੂੰ, ਕਹਿੰਦੀ ਵੀ ਜਿਹਨੇ ਦੱਸ ਤਿਆ ਨਾ ਵੀ ਕਿੰਨੀ ਵਾਰ ਨਾਮ ਜੱਸ ਕਰਨ ਦਾ ਲਿਆ ਏ, ਤਾਂ ਉਹ ਜਿਹਨੇ ਦੱਸ ਤਿਆ ਜਵਾਬ ਸਹੀ ਹੋਇਆ। ਹੁਣ ਉਸ ਭੈਣ ਨੂੰ ਇਹ ਪਤਾ ਵੀ ਉਹਨੇ ਕਿੱਦਾਂ ਗਿਣਿਆ ਵਾ ਏ, ਮੈਨੂੰ ਤਾਂ ਪਤਾ ਨਹੀਂ, ਨਾ ਮੈਂ ਬਲੌਗ ਦੇਖਿਆ ਤਾਂ ਬਾਅਦ ਚ। ਤੈਂ ਦੇਖਿਆ ਮਨਜੀਤ? ਹੈਂ?
ਓਹੋ, ਜੇ ਹੁਣ ਉਹਦਾ ਨਾਮ ਹੈ ਜਸਕਰਨ ਹੈ, ਤਾਂ ਅਸੀਂ ਹੁਣ ਜਸਕਰਨ ਕਰਕੇ ਹੀ ਨਾਮ ਲੈ ਕੇ ਹੀ ਬੋਲੂਗੇ ਹੁਣ ਉਹਨੂੰ।
ਹਾਂ ਚਲੋ ਉਹ ਤਾਂ ਠੀਕ ਹੈ, ਵੈਸੇ ਇਹ ਨਾ ਇੱਕ ਤੋਹਫਾ ਹੀ ਆ ਆਪਣੇ ਸਬਸਕ੍ਰਾਈਬਰਾਂ ਨੂੰ ਵੀ ਜੇ ਉਸ ਭੈਣ ਦਾ ਜਵਾਬ ਤੁਸੀਂ ਦੇ ਦੇਵੇਂ ਤਾਂ ਉਹ ਭੈਣ ਕਹਿ ਦੇਵੇ ਹਾਂ ਇਹਨੇ ਸੱਚ ਦੱਸਿਆ, ਕੋਈ ਨਾ ਕੋਈ ਅਸੀਂ ਗਿਫਟ ਜ਼ਰੂਰ ਦਊਂਗੇ, ਹੈ ਨੀ, ਜਿੱਡੇ ਜਿੰਨੇ ਕੁ ਤੱਕ ਹੋਏ। ਪਰ ਭੈਣ ਨੇ ਗਿਫਟ ਵੀ ਬੜਾ ਰੱਖ ਤਿਆ ਨਾ, ਆਫਰ ਬਹੁਤ ਬੜੀ ਦੇਤੀ, ਕਹਿੰਦੀ ਸੱਤ ਸੌ ਪੈਂਤੀ ਟਰੈਕਟਰ ਦੇਣਾ ਏ ਤੇ ਉਹਦੀ ਚਾਬੀ ਨੇਤਰ ਵੀਰ ਤੋਂ ਫੜਵਾਉਣੀ, ਸਮਾਨਤ ਕਰਵਾਉਣਾ।
ਆ ਆ ਭੈਣ ਨਹੀਂ ਲੱਗਦੀ ਮੈਨੂੰ ਕੋਈ ਬੇਅੰਤ ਲੱਗਦਾ।
ਦੇਖੋ ਕਿੱਡਾ ਦਿਮਾਗ ਲਾਇਆ ਹੈ ਨੀ। ਹਾਂ, ਜਾਂ ਤਾਂ ਕੋਈ ਬੇਅੰਤ ਸਿੰਘ ਦੇ ਨਾਂ 'ਤੇ I D ਹੈ, ਐ ਨਹੀਂ ਪਤਾ ਵੀ ਹੁਣ ਕੁਛ ਨਹੀਂ ਕਹਿ ਸਕਦੇ ਵੀ ਜਾਂ ਬੱਚੇ ਨੇ ਕਰਿਆ, ਭੈਣ ਨੇ ਕਰਿਆ, ਭਰਾ ਨੇ ਕਰਿਆ, ਇਹ ਨਹੀਂ। ਇਹ ਕਮੈਂਟ ਕਰਿਆ ਉਹ ਜ਼ਰੂਰ ਲਿਖ ਕੇ ਦੱਸਿਓ ਕਮੈਂਟ 'ਚ ਵੀ ਕਿਹਨੇ ਕਰਿਆ, ਐਡਾ ਤਕੜਾ ਦਿਮਾਗ ਕਿਹਨੇ ਲਾਇਆ। ਸਤਿ ਸ੍ਰੀ ਅਕਾਲ ਬੁਲਾਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਾਕੀ ਜੀ ਹੁਣ ਬਣੇ ਰਹੋ ਨਾਲ, ਮੈਂ ਚੱਲਿਆ ਦੁਕਾਨ 'ਤੇ, ਨੌ ਸਾਢੇ ਨੌ ਦਾ ਹੋ ਗਿਆ ਟਾਈਮ। ਅੱਜ ਮੇਰਾ ਇੱਕ ਜ਼ਰੂਰੀ ਕੰਮ ਵੀ ਆ, ਉਹ ਹੋ ਜਾਵੇ ਤਾਂ ਅਸੀਂ ਮਨਜੀਤ ਉਹਨਾਂ ਨੂੰ ਲੈ ਕੇ ਜਾਵਾਂਗੇ ਪਹਾੜ। ਇਹ ਇਹਦੇ ਨਾਲ ਵਾਅਦਾ ਕਰਿਆ ਵਾ, ਕਿਉਂਕਿ ਕੱਲ੍ਹ ਹੋਣਾ ਤਾਂ ਕੱਲ੍ਹ ਛੁੱਟੀ ਤੀ, ਸਭ ਨੂੰ ਪਤਾ ਸੋਮਵਾਰ ਨੂੰ।
ਚਲੋ ਤਾਂ ਠੀਕ ਹੈ, ਮੈਨੂੰ ਹੁਣ ਟਾਈਮ ਦੇ ਦਿਓ ਵੀ ਕਿੰਨੇ ਵਜੇ ਤੱਕ ਆਣਾ ਹੈ।
ਕਾਹਦਾ?
ਮੈਂ ਆਪਣਾ ਸਭ
ਉਹ ਅੱਜ ਨਹੀਂ ਜਾਣਾ ਆਪਾਂ ਨੇ ਪਹਾੜਾਂ ਨੂੰ ਅੱਜ ਤਾਂ।
ਪਹਾੜ
ਹਾਂ, ਕਿੱਥੇ ਜਾਣਾ, ਕਿੱਥੇ ਜਾਣਾ? ਮਨਜੀਤ ਨੂੰ ਪੁੱਛ।
ਅਚਾਰ ਦਾ ਸਮਾਨ ਲੈ ਕੇ ਆਣਾ ਹੈ।
ਅੱਛਾ, ਅਚਾਰ ਨਾ ਹੋ ਗਿਆ। ਮਨਜੀਤ ਨੇ ਤਾਂ ਵਿਆਹ ਵਾਲਾ ਕੰਮ ਕਰਿਆ ਪਿਆ ਵੀ ਜਿਕਣਾ ਵਿਆਹ ਦਾ ਸਮਾਨ ਇਕੱਠਾ ਕਰਨਾ ਹੁੰਦਾ।
ਭੇਜਤੀ ਚਾਚੀ ਨੇ ਲਿਸਟ।
ਅੱਛਾ, ਭੇਜਤੀ।
ਹਾਂ, ਮੈਨੂੰ ਕਿਹਾ ਏ ਅੱਜ ਵੀ ਨਾ ਲੈ ਕੇ ਆਓ, ਜਿੱਦਣ ਜਾਣਾ ਹੋਊਗਾ ਉਦਣ ਨੱਠਿਓ ਜਾ ਸਵੇਰੇ ਨੂੰ।
ਹੂੰ ਚਲੋ ਦੇਖੂਗੇ।
ਫਿਰ ਫਿਰ ਪਤਾ ਕਿਆ ਕਹਿਣਾ, ਮਰ ਗਿਆ ਓਏ ਮੈਂ ਧੁੱਪਾਂ ਵਿੱਚ ਸਾਰਾ ਦਿਨ ਘੁੰਮਦੇ ਦਾ ਲੰਘ ਗਿਆ ਮੇਰਾ, ਐ ਹੋ ਗਿਆ।
ਹਾਂ ਬਾਈ। ਤੇ ਇੱਕ ਹੋਰ ਵੀ ਖੁਸ਼ਖਬਰੀ ਹੈ ਜੀ, ਹੁਣ ਮੈਂ ਜਾ ਰਿਹਾ ਹਾਂ ਤੇ ਮੈਂ ਆਪਣੇ ਪਿੰਡ 'ਚ ਫੋਨ ਕਰ ਬੈਠਿਆ ਤੇ ਕੱਲ੍ਹ ਦੇ ਦਿਨ ਸ਼ਹੀਦੀ ਦਿਹਾੜੇ ਦੇ ਦਿਨ ਅਸੀਂ ਪਿੰਡ ਵੱਲੋਂ ਸਬੀਲ ਲਾਉਂਦੇ ਤੇ ਤੇ ਐਤਕੀ ਜਗ੍ਹਾ ਵੀ ਚੇਂਜ ਹੈ ਤੇ ਦਿਨ ਵੀ ਚੇਂਜ ਹੋ ਗਿਆ। ਕੱਲ੍ਹ ਬਹੁਤ ਜਗ੍ਹਾ ਸਬੀਲਾਂ ਤੀਆਂ ਤੇ ਇਹਨਾਂ ਨੂੰ ਸਮਾਨ ਨਹੀਂ ਮਿਲਿਆ ਕਿਉਂਕਿ ਸਭ ਖਰੀਦਦੇ ਹੁੰਦੇ ਆ ਤੇ ਸਮਾਨ ਲਿਆਏ ਸਬੀਲ ਦਾ। ਅੱਜ ਆਪਾਂ ਨੇ ਸਬੀਲ 'ਚ ਜਾਂਦੇ ਹੋਏ ਨਾ ਦੋ ਕੁ ਮਿੰਟ ਦਾ ਬਲੌਗ ਤੁਹਾਨੂੰ ਆਪਣੇ ਪਿੰਡ ਦੇ ਨੌਜਵਾਨਾਂ ਵੱਲੋਂ ਸੇਵਾ ਦੀ ਸੇਵਾ ਕੀਤੀ ਜਾ ਰਹੀ ਫੁੱਲ ਠੰਡੇ ਮਿੱਠੇ ਜਲ ਦੀ, ਤੇ ਦੇਖ ਕੇ ਆਨੇ ਆਪਾਂ ਵੀ ਵੀ ਗੱਭਰੂ ਕਿੱਦਾਂ ਸੇਵਾ ਕਰਦੇ, ਛੋਟੇ ਬੱਚੇ ਕਿੱਦਾਂ ਸੇਵਾ ਕਰਦੇ, ਤੇ ਸਾਰਿਆਂ ਨੂੰ ਮਿਲਾ ਕੇ ਵੀ ਲਿਆਉਂਗੇ ਤੁਹਾਨੂੰ। ਹੁਣ ਤੁਸੀਂ ਬਣੇ ਰਹੋ ਬਲੌਗ ਦੇ ਨਾਲ, ਆਪਾਂ ਜਾਣਾ ਉੱਥੇ ਨੂੰ ਤੇ ਨਾਲੇ ਦੇਖਦੇ ਕਿਆ ਨਸੀਬਾਂ ਵਿੱਚ ਹੈ। ਠੰਡਾ ਮਿੱਠਾ ਜਲ ਦਾ ਜੇ ਗਲਾਸ ਹੋਵੇ।
ਇੱਕ ਮੈਨੂੰ ਵੀ ਫੜਾ ਦਿਓ।
ਹਾਂ, ਫਿਰ ਮੈਨੂੰ ਵਾਪਸ ਆਉਣਾ ਪੈਣਾ। ਤੇ ਹੋਰ ਬਾਈ ਮਨਜੀਤ, ਅੱਛਾ ਲਿਸਟ ਆ ਗਈ ਹੈ। ਤੇ ਕਰਨ ਨੂੰ ਕਰ ਲਿਆ ਤਾਂ ਫੋਨ, ਠੀਕ ਠਾਕ ਹੈ? ਫੇਰ ਤਾਂ ਨਹੀਂ ਚੱਲੀ ਨਕਸੀਰ?
ਆ ਤਾਂ ਸਵੇਰੇ ਆਇਆ, ਸਵੇਰੇ ਆਇਆ ਤਾਂ
ਦੋ ਟੀਕੇ ਲਵਾਤੇ ਤੀ, ਹੁਣ ਫੇਰ ਉਹੀ ਚੱਕਰ ਪੈ ਜਾਣਾ। ਤੇ ਤੁਹਾਨੂੰ ਪਤਾ ਜੀ ਆਪਣੇ ਕੋਲ ਇੱਕ ਬੱਚਾ ਏ, ਉਹ ਚਲੇ ਗਿਆ, ਹੁਣ ਅਸੀਂ ਦੋਏ ਐ। ਫਾਦਰ ਸਾਹਿਬ ਲੰਘ ਗਏ ਦੁਕਾਨ ਤੇ, ਤੇ ਹੁਣ ਉਹੀ ਗੱਲ ਮੁੜ ਘਿੜ ਕੇ ਉੱਥੇ ਹੀ ਆ ਜਾਂਦੀ। ਤੁਸੀਂ ਤਾਂ ਨਾਮ ਏ ਇੱਕ ਬਲੌਗ 'ਚ ਗਿਣਿਆ ਹੋਣਾ। ਹਾਂ, ਇੱਕ ਹੋਰ ਨਵੀਂ ਗੱਲ ਹੋ ਗਈ ਜੀ। ਕੱਲ੍ਹ ਮੈਂ ਤਿਆਰ ਹੋ ਰਿਹਾ, ਜਿਹੜੇ ਜੱਸ ਕਰਨ ਦਾ ਫਰੈਂਡ ਹੈ ਪਿੰਡ ਦੇ ਹੀ ਆਪਣੇ, ਉਹ ਆ ਗਿਆ, ਪਰਨਾ ਬੰਨਿਆ ਵਾ। ਨੌ ਕੁ ਵਜੇ ਮੈਂ ਤੁਰਨਾ ਤਾ, ਮੈਂ ਪੇਚਾ ਬੰਨ ਰਿਹਾ ਤਾ, ਉਹਨੇ ਜਦ ਆ ਕੇ ਇੱਕ ਲੱਖ ਗੇਟ ਦੇ ਅੰਦਰ ਐਂਟਰੀ ਕਰੀ ਨਾ, ਬਾਹਰ ਆਪਣਾ ਇੱਧਰ ਨੂੰ ਆਇਆ ਅੰਦਰ ਨੂੰ, ਨਾ ਉਹਨੇ ਆਵਾਜ਼ ਮਾਰੀ ਮੈਨੂੰ ਇੱਕ ਵਾਰੀ। ਲੈ ਵੀ ਐਨ ਮੜੰਗਾ ਲੈ, ਮੈਂ ਲੈ ਕਰਨ ਆ ਗਿਆ। ਫਿਰ ਮੈਂ ਜਦੀ ਸੋਚਿਆ ਇੱਕ ਸਕਿੰਟ 'ਚ, ਮੈਂ ਕਰਨ ਨੂੰ ਤਾਂ ਅਸੀਂ ਕੱਲ੍ਹ ਭੇਜਤੇ, ਮੈਂ ਮਨਜੀਤ ਨੂੰ ਵੀ ਕਿਹਾ ਨਹੀਂ, ਭੁਲੇਖਾ ਲੱਗਿਆ ਜੀ ਮੈਨੂੰ।
ਉਹਨੇ ਪੇਚਾ ਹੀ ਉਹਦੇ ਵਾਂਗ ਬੰਨਿਆ,
ਉਹਦੇ ਵਾਂਗੇ ਪੇਚਾ ਬੰਨਿਆ ਵਾ ਤੇ ਪਤਲਾ ਵੀ ਉਨਾ ਹੀ ਆ, ਉਹੋ ਜਿਹਾ ਹੀ ਸਰੀਰ ਆ, ਉਨਾ ਕੁ ਕੱਦ ਕਾਠ, ਕੱਪੜੇ ਵੀ ਉਹੋ ਜਿਹੇ ਪਾਏ ਵੇ ਜੀ।
ਕੱਪੜੇ ਵੀ ਉਹੋ ਜਿਹੇ ਘੱਲਣੇ। ਮੈਂ ਤਾਂ ਆਪ ਰਾਤ ਦੇਖੀ, ਮੈਂ ਲੋਰ ਵੀ ਉਹੋ ਜਿਹੇ, ਕਮੀਜ਼ ਵੀ।
ਹੋ ਜਾਂਦਾ ਜੀ, ਕਿਉਂਕਿ ਇੰਨੇ ਦਿਨ ਤਾਂ ਹੋਏ ਨਹੀਂ ਕਰਨ ਨੂੰ ਗਏ ਨੂੰ, ਇੱਕ ਦਿਨੇ ਹੋਇਆ ਤਾਂ ਇੱਕ ਰਾਤ ਏ ਲੰਘੀ ਤੀ। ਤੇ ਮੈਨੂੰ ਲੱਗਿਆ ਮੈਂ ਲੈ ਵੀ ਕਰਨ ਖੇਲ ਕਾ ਆ ਗਿਆ। ਮੇਰੇ ਮਨ 'ਚ ਐਂ ਵੀ ਆਇਆ ਜਦੀ, ਮੈਂ ਜਦੀ ਮਨਜੀਤ ਨੂੰ ਕਿਹਾ, ਮੈਂ ਲੈ ਆਇਆ ਮੇਰੇ ਮਨ 'ਚ, ਤੇ ਉਹਨੂੰ ਵੀ ਦੱਸਿਆ ਸੀ।
ਹੁਣ ਮੈਨੂੰ ਵੀ ਸਾਰਾ ਦੁਪਹਿਰਾ ਕੱਲੀ ਨੂੰ ਹੋਰੇ ਤੱਕ ਲੱਗ ਜਾਂਦਾ, ਨਹੀਂ ਤਾਂ ਉਹ ਕੰਨ ਖਾਈ ਜਾਂਦਾ, ਕਦੇ ਕੁਛ ਕਦੇ ਕੁਛ ਕਦੇ ਕੁਛ।
ਕਹੇ ਨਹੀਂ ਕਰਦੇ, ਬੱਚਾ ਇੱਕ ਖਿਡੌਣਾ ਹੁੰਦਾ ਘਰ ਦਾ, ਤੇ ਉਹ ਆਪ ਵੀ ਖੇਲਦਾ ਏ ਤੇ ਬੜੇ ਨੂੰ ਵੀ। ਫਿਰ ਗੱਲ ਉਹੀ ਆ ਗਈ ਵੀ ਜੇ ਖਿਡੌਣੇ ਦੇ ਨਾਲ ਖੇਲਦੇ ਆਪਾਂ, ਉੱਦਾਂ ਹੀ ਦਿਨ ਟਾਈਮ ਪਾਸ ਹੋਏ ਕਰਦਾ ਏ ਬੱਚਿਆਂ ਬਿਨਾਂ।
ਮੈਨੂੰ ਕਹਿੰਦਾ ਅੱਜ ਆਣਾ ਨਾ, ਅੱਜ ਆਣਾ ਕਹਿੰਦਾ।
ਹੁਣ ਦੇਖੋ ਜੀ, ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਤੁਸੀਂ, ਜਿਨ੍ਹਾਂ ਦੇ ਬੱਚੇ ਚਲੇ ਗਏ ਆਪਣੇ ਨਾਨਕਿਆਂ ਜਾਂ ਭੂਆ ਕੋਲ, ਮਾਸੀ ਕੋਲ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਜਿੱਦਾਂ ਸਾਡੇ ਦਿਲ ਕਹਿ ਰਹੇ ਉਕਣੀ ਤੁਹਾਡੇ ਵੀ ਤਾਂ ਕਹਿ ਰਹੇ ਹੈ ਕਿ ਨਹੀਂ? ਬੱਚਿਆਂ ਗਲੇ ਘਰ ਹੁੰਦੇ ਜੀ। ਹੁਣ ਬੱਚਾ ਚਲੇ ਗਿਆ ਆਪਣਾ ਤੇ ਉਸ ਪਹਾੜ 'ਚ ਆਪਣੇ ਮਾਮੇ ਕੋਲ, ਨਾਨੂ ਕੋਲ, ਉੱਧਰ ਨਾਨੂ ਦਾ ਦਿਲ ਪੂਰਾ ਲੱਗਿਆ ਵਾ ਹੋਊਗਾ ਜੀ, ਹੈ ਨੀ? ਹੈਂ ਤੇ ਇਹਦੀਆਂ ਮੰਗਾਂ ਤੇ ਕੰਮ ਵੀ ਕੱਢੂਗੇ।
ਉੱਥੇ ਤਾਂ ਲੱਗਣਾ ਹੀ ਹੈ ਫਿਰ ਹੁਣ।
ਮੈਨੂੰ ਲੱਗਦਾ ਇਹਦੇ ਚਿਹਰੇ ਪਰ ਸੱਪ ਹੋਰ ਵੀ ਘੁੰਮਦਾ ਕੋਈ।
ਘੁੰਮਦਾ ਮੌਕੇ ਪਰ ਪੁਛਵਾਉਂਗਾ ਜੀ ਮੈਂ। ਮੈਂ ਤਾਂ ਗੈਸ ਮਾਰਿਆ ਜੀ, ਮੈਨੂੰ ਨਹੀਂ ਪਤਾ ਵੈਸੇ, ਮੈਨੂੰ ਇਹ ਨਾ ਹੁਣ ਦੱਸਿਆ। ਅਚਾਰ ਚਟਣੀ ਦਾ ਤਾਂ ਅਸੀਂ ਤੁਹਾਨੂੰ ਬਲੌਗਾਂ ਰਾਹੀਂ ਵੀ ਦੱਸਦੇ ਵੀ ਪਾਣਾ ਉੱਥੇ ਜਾ ਕੇ ਤੇ ਸਮਾਨ ਲੈ ਕੇ ਆਉਣਾ। ਉਹ ਅੱਜ ਅੱਜ ਡਿਕਲੇਅਰ ਕਰਤਿਆ ਚਾਚੀ ਨੇ ਵੀ ਆਹ ਸਮਾਨ ਹੈ, ਪਰਚੀ ਆ ਗਈ ਤੇ ਆਪਾਂ ਸ਼ਾਮ ਨੂੰ ਚਾਰ ਪੰਜ ਵਜੇ ਤੋਂ ਬਾਅਦ ਠੰਡਾ ਜਿਹਾ ਹੋਏ ਤੇ ਸਮਾਨ ਲਿਆਉਂਗੇ। ਚਲੋ ਹੁਣ ਚੱਲਦੇ ਹਾਂ ਆਪਾਂ ਆਪਣੇ ਪਿੰਡ ਦੇ ਨੌਜਵਾਨਾਂ ਕੋਲ ਜਿਹੜੇ ਸੇਵਾ ਕਰਨ ਲੱਗੇ ਆ ਸਬੀਲ ਅੱਜ ਠੰਡੇ ਮਿੱਠੇ ਜਲ ਦੀ, ਤੇ ਉੱਥੇ ਜਾ ਕੇ ਵੀ ਤੁਹਾਨੂੰ ਦੋ ਕੁ ਮਿੰਟ ਦਾ ਬਲੌਗ ਦਿੰਦੇ ਆ। ਚਲੋ ਠੀਕ ਹੈ ਜੀ, ਬਣੇ ਰਹੋ ਬਲੌਗ ਦੇ ਨਾਲ।
ਨੌਜਵਾਨ ਲੱਗੇ ਵੇ ਸੇਵਾ ਕਰਨ ਆਪਣੇ ਪਿੰਡ ਦੇ ਤੇ ਠੰਡੇ ਮਿੱਠੇ ਜਲ ਦੀ ਸਬੀਲ। ਦੇਖੋ ਜੀ, ਛੋਟੇ ਛੋਟੇ ਬੱਚੇ ਵੀ ਨਾਲ ਹੈ ਤੇ ਆਪਣੇ ਪਿੰਡ ਦੇ ਨੌਜਵਾਨ ਵੀ, ਤੇ ਚੱਲ ਰਿਹਾ ਕੰਮ ਪੂਰਾ। ਤੇ ਬਾਕੀ ਜੀ ਹੈ ਰੋਡ ਦੇ ਨਾਲ ਹੈ ਤੇ ਆਪਣੇ ਪਿੰਡ ਦਿਆਂ ਨੇ ਬਹੁਤ ਸੋਹਣਾ ਉਪਰਾਲਾ ਕਰਿਆ ਵਾ, ਹਰ ਸਾਲ ਦੀ ਤਰ੍ਹਾਂ ਸਬੀਲ ਲਾ।
ਠੰਡੇ ਮਿੱਠੇ ਜਲ ਦੀ ਸਬੀਲ ਤੇ ਆਪਣੇ ਪਿੰਡ ਦੇ ਨੌਜਵਾਨ ਤੇ ਬੱਚੇ ਸਾਰੇ ਡਟੇ ਵੇ ਸੇਵਾ 'ਚ। ਇਹ ਵੀ ਲੱਗਿਆ ਬਗੈਲ ਮਾੜਾ ਜਿਹਾ।
ਤੇ ਮੈਂ ਵਾਅਦਾ ਕਰਿਆ ਤਾਂ ਵੈਸੇ ਅੱਜ ਮੈਂ ਲੇਟ ਬਹੁਤ ਹੈ ਵੀ ਤੁਹਾਨੂੰ ਦੋ ਕੁ ਮਿੰਟ ਦਾ ਬਲੌਗ ਜ਼ਰੂਰ ਦਊਂਗਾ। ਲਓ ਜੀ, ਉਹ ਛੋਟੇ ਛੋਟੇ ਆਪਣੇ ਹਰਮਨ ਉਹਨੇ ਵੀ ਲੱਗੇ ਵੇ ਸੇਵਾ। ਤੇ ਗਰਮੀ ਵੀ ਬਹੁਤ ਹੈ ਜੀ। ਦੇਖੋ ਹਰ ਇੱਕ ਠੰਡਾ ਮਿੱਠਾ ਜਲ ਛਕ ਕੇ ਜਾ ਰਿਹਾ, ਆਪ ਗੱਡੀਆਂ ਰੋਕ ਰੋਕ ਕੇ, ਕਿਉਂ ਗਰਮੀ ਬਹੁਤ ਜ਼ਿਆਦਾ ਹੈ। ਉਹ ਗਲਾਸ ਫੜ ਲਓ, ਪਰ ਉਹ ਤਾਂ ਦੂਆ ਹੀ ਖਾਣੀ ਪਾਣੇ ਨੂੰ ਕਹਿ ਰਿਹਾ, ਹੋਰ ਪਾ ਦੋ। ਠੀਕ ਹੈ ਜੀ, ਹੈ ਜੀ। ਇੰਨੀ ਗਰਮੀ ਦੇ ਵਿੱਚ ਛੋਟੇ ਛੋਟੇ ਬੱਚੇ ਵੀ ਸੇਵਾ ਕਰ ਰਹੇ, ਕਿੰਨੀ ਧੁੱਪ ਪੈ ਰਹੀ, ਇਹਨੂੰ ਕਹਿੰਦੇ ਜੀ ਸੇਵਾ।
ਅੱਜ ਆਪਾਂ ਸੱਤ ਵਜੇ ਤੋਂ ਦੁਕਾਨ ਤੇ, ਵਰਕਸ਼ਾਪ ਤੇ। ਮੈਂ ਸੋਚਿਆ ਆਪਣੇ ਭਰਾਵਾਂ ਲਈ ਵੀ ਦੋ ਕੁ ਮਿੰਟ ਦਾ ਕਿਉਂ ਨਾ ਬਲੌਗ ਹੋ ਜਾਵੇ। ਲਓ ਜੀ, ਅੱਜ ਖੋਲ੍ਹਿਆ ਵਾ ਜੀ ਆਪਾਂ ਨੇ ਫਾਰਮ ਟਰੈਕ ਪੰਤਾਲੀ, ਗਿਆਰਾਂ ਬਾਰਾਂ ਮਾਡਲ ਹੈ ਤੇ ਇਹ ਕੱਲ੍ਹ ਖੋਲ੍ਹਿਆ ਤਾ ਜੀ, ਕੱਲ੍ਹ ਮੰਗਲਵਾਰ ਤਾ ਜੀ। ਕੱਲ੍ਹ ਆਪਣਾ ਬਹੁਤ ਜ਼ਰੂਰੀ ਕੰਮ ਤਾ। ਇਹ ਟਰੈਕਟਰ ਆਇਆ ਵਾ ਪਰਸੋਂ ਦਾ ਸ਼ਾਮ ਦਾ ਤਿੰਨ ਵਜੇ ਦਾ। ਤੇ ਗੱਲਬਾਤ ਐਂ ਵੀ ਗਰਮੀ ਵੀ ਬਹੁਤ ਪੈ ਰਹੀ ਹੈ। ਕੱਲ੍ਹ ਬਾਈ ਖੜ੍ਹੇ ਹੀ ਰਹੇ ਤਿੰਨ ਚਾਰ ਘੰਟੇ, ਤੁਹਾਨੂੰ ਪਤਾ ਬਹੁਤ ਔਖਾ ਹੁੰਦਾ ਗਰਮੀ ਦੇ ਵਿੱਚ, ਕਦੀ ਇੱਧਰ ਨੂੰ ਜਾਓ ਕਦੀ ਉੱਧਰ ਨੂੰ। ਕੱਲ੍ਹ ਆਪਣਾ ਬਹੁਤ ਜ਼ਰੂਰੀ ਕੰਮ ਤਾਂ ਉਹ ਹੋ ਗਿਆ। ਨਾਲ ਦੀ ਨਾਲ ਬਾਰਾਂ ਵਜੇ ਤੱਕ ਇਹ ਟਰੈਕਟਰ ਵੀ ਖੋਲ੍ਹਿਆ, ਉਸ ਤੋਂ ਬਾਅਦ ਲੈਣ ਚਲੇ ਗਏ ਤੇ ਸਮਾਨ। ਇਹਦੀ ਪਾਈ ਜੀ ਆਪਾਂ ਨੇ ਇੱਕ ਕਲੱਚ ਪਲੇਟ, ਦੂਜਾ ਕਲੱਚ ਬੈਰਿੰਗ ਨਵਾਂ, ਕਲੱਚ ਦਾ ਕੰਮ ਕਰ ਰਹੇ ਹਾਂ ਜੀ ਇਹਦਾ। ਤੇ ਬਾਕੀ ਕੰਮ ਬਹੁਤ ਜ਼ਿਆਦਾ ਤਾ ਇਹਦਾ। ਇਹਦੇ 'ਚ ਜਿਹੜੀ ਪਲੇਟ ਪਈ ਵੀ ਤੀ ਚਾਰ ਫਰਾਂ ਵਾਲੀ ਤੀ, ਜਦੋਂ ਉਹ ਜੂੰ ਜੂੰ ਡਾਊਨ ਹੁੰਦੀ ਹੈ ਨਾ, ਜੇ ਤਾਂ ਪਹਿਲਾਂ ਹੀ ਖੁਲਾ ਕੇ ਕਰਾ ਲਓ ਤਾਂ ਕਰਾ ਲਓ, ਪਰ ਢਕਿਆ ਢੋਲ ਕਿਆ ਪਤਾ ਲੱਗਦਾ ਮਾਲਕ ਨੂੰ ਵੀ। ਅਤੇ ਜਦੋਂ ਉਹ ਖਤਮ ਹੁੰਦੀ ਹੈ ਨਾ, ਫਿਰ ਨਾਲ ਦੀ ਨਾਲ ਇਹ ਵੀਲ ਹੋ ਗਿਆ ਅਤੇ ਇਹਦੀ ਪ੍ਰੈਸ਼ਰ ਪਲੇਟ ਹੋ ਗਈ, ਇਹ ਬਹੁਤ ਅੜਾਤੀ ਤੀ ਕੱਟ ਲਾ। ਫਿਰ ਆਪਾਂ ਨੇ ਕੱਟ ਲਵਾ ਕੇ ਨਾ ਫੇਸ ਇੱਕ ਜਾ ਕਰਵਾ ਕੇ ਇਹਦਾ ਫਿਰ ਲਾਇਆ ਆਪਾਂ ਨੇ। ਅਤੇ ਕੰਮ ਬਹੁਤ ਜ਼ਿਆਦਾ ਤਾ ਅਤੇ ਦੁਪਹਿਰ ਤੋਂ ਬਾਅਦ ਇਹਦੇ ਫੇਸ ਹੀ ਕਰਵਾਏ ਦੋ, ਇਹ ਵੀਲ ਅਤੇ ਉਹ, ਕਿਉਂਕਿ ਟਰਨ ਕਰਨ ਨੂੰ ਇੱਕ ਇੱਕ ਘੰਟਾ ਡੇਢ ਡੇਢ ਘੰਟਾ ਲੱਗ ਜਾਂਦਾ ਜੀ। ਅਤੇ ਮੈਂ ਸੋਚਿਆ ਵੀ ਜੇ ਖੁੱਲ੍ਹਿਆ ਵਾ ਨਾ, ਦੇਖੋ ਇਹਦਾ ਪਲੇਟ ਵੀ ਨਹੀਂ ਕੋਈ ਹੈ, ਵੀ ਕੱਲ੍ਹ ਨੂੰ ਕੋਈ ਪ੍ਰੋਬਲਮ ਆ ਗਈ ਆਪਾਂ ਬਾਹਰ ਤੋਂ ਕਰ ਲਈਏ, ਜਿੱਕਣਾ ਮਹਿੰਦਰੇ ਨੂੰ ਐ ਕਲੱਚ ਕਰਨ ਨੂੰ, ਫਿੰਗਰਾਂ ਫੁੰਗਰਾਂ ਸੈੱਟ ਕਰਨ ਨੂੰ, ਇਹਨੂੰ ਕੋਈ ਪਲੇਟ ਨਹੀਂ ਹੈਗੀ ਜੀ, ਬੰਦ ਹੁੰਦਾ ਇਹ। ਅਤੇ ਗੱਲਬਾਤ ਇਸ ਤਰ੍ਹਾਂ ਵੀ ਸਤਾਰਾਂ ਤੋਂ ਬਾਅਦ ਆ ਵੀ ਗਈ ਸੱਠ ਪਚਵੰਜਾ ਨੂੰ। ਅਤੇ ਬਾਕੀ ਬਾਈ ਜੀ ਜਿਹੜਾ ਕੰਮ ਕਰਨਾ ਹੁਣ ਆਪਾਂ ਨੇ, ਅਸੀਂ ਕਸਰ ਫਿਰ ਛੱਡਦੇ ਨਹੀਂ ਕੋਈ, ਐਨ ਸਫਾਈ ਕਰੀ ਵੀ ਬਾ, ਫਿਟਿੰਗ ਹੈ ਜੀ, ਬਾ ਨਾਲ ਹੀ ਲਾਣਾ ਆਪਾਂ ਨੇ। ਡਬਲ ਕਲੱਚ ਹੈ ਜੀ ਅਤੇ ਲੱਕ ਦਾ ਕਲੱਚ ਹੈ ਇਹ। ਅਤੇ ਆਪਾਂ ਨੇ ਫਿੰਗਰਾਂ ਤਾਂ ਪਾਈਆਂ ਨਹੀਂ, ਸਿਰਫ ਕਲੱਚ ਪਲੇਟ ਪਾਈ ਹੈ। ਡਾਇਫਰੇਮ ਵੀ ਠੀਕ ਤੀ ਇਹਦੀ। ਅਤੇ ਆਪਾਂ ਨੇ ਸਾਫ ਸਫਾਈ ਕਰਤੀ, ਧੂਪ ਬੱਤੀ ਲਾਤੀ ਅਤੇ ਬਾਬਾ ਜੀ ਤੋਂ ਲੈ ਲਈ ਆਗਿਆ ਵੀ ਲਓ ਜੀ ਹੁਣ ਲੱਗੇ ਅਸੀਂ ਕੰਮ ਕਾਰ ਕਰਨ। ਟੂਲ ਵੀ ਦਿੱਤਾ ਸਾਫ ਕਰ ਐਨ। ਅਤੇ ਹੁਣ ਮੈਂ ਮਾੜਾ ਜਿਹਾ ਕਹਿੰਦਾ ਸੋਚ ਰਿਹਾ ਵੀ ਮੈਂ ਇੱਕ ਵਾਰ ਘਰੇ ਜਾਏ ਆਵਾਂ, ਕਿਉਂਕਿ ਅੱਧਾ ਕੰਮ ਤਾਂ ਕਰਤਿਆ ਮੈਂ, ਚੱਕਾ ਚੁੱਕਾ ਐਨ ਵੀਲ ਕੱਸਤਿਆ, ਕਲੱਚ ਪਲੇਟ ਵੀ ਚੜ੍ਹਾਤੀ, ਇਹਦੀਆਂ ਫਿੰਗਰਾਂ ਕਰੂੰਗੇ ਆ ਕੇ। ਫਿੰਗਰਾਂ ਦੀ ਕੋਈ ਸੈਟਿੰਗ ਨਹੀਂ ਹੋਈ ਵੀ। ਇਹ ਤਿੰਨੇ ਜਿਹੜੀਆਂ ਛੇ ਫਿੰਗਰਾਂ ਇਹਨਾਂ ਦੀ ਸੈਟਿੰਗ ਹੁੰਦੀ ਹੈ ਜੀ, ਕੰਪਨੀ ਵੱਲ ਤੋਂ ਵੀ ਮਿਸਤਰੀ ਵੱਲ ਤੋਂ ਵੀ। ਜ਼ਰੂਰੀ ਨਹੀਂ ਵੀ ਇਹ ਖੋਲ੍ਹਿਆ ਆਪਾਂ ਨੇ ਜੀ ਪਲੇਟ ਪਾਤੀ, ਨਹੀਂ ਨਹੀਂ ਨਹੀਂ, ਅਸਲੀ ਕੰਮ ਮਿਸਤਰੀ ਪਰ ਹੈ। ਜੇ ਮਿਸਤਰੀ ਨੇ ਇਹਦੇ 'ਚ ਢਿੱਲ ਛੱਡਤੀ, ਇੱਕ ਦੋ ਪੁਆਇੰਟ ਦਾ ਵੀ ਫਰਕ ਛੱਡ ਤਿਆ, ਤਾਂ ਕਲੱਚ ਜਾਂ ਤਾਂ ਕੱਲ੍ਹ ਨੂੰ ਧੜਕ ਮਾਰੂਗਾ ਬੈਕ ਕਰਨ ਲੱਗੇ ਅੱਗੇ ਨੂੰ, ਜਾਂ ਕਲੱਚ ਜ਼ੋਰ ਨਹੀਂ ਮਾਰੂਗਾ। ਨੰਬਰ ਗੱਲ ਦੂਜੀ ਇਹ ਵੀ ਹੈ ਅਤੇ ਅਤੇ ਪਲੇਟ ਨੇ ਟਾਈਮ ਵੀ ਨਹੀਂ ਕੱਢਣਾ, ਲਾਈਫ ਨਹੀਂ ਬਣਦੀ ਕਲੱਚ ਦੀ ਫਿਰ। ਅਤੇ ਕੰਪਨੀ ਤਾਂ ਰੱਖਦੀ ਹੈ ਜੀ ਇਹਨੂੰ ਢਾਈ, ਪੁਲੀ ਵਾਲੀਆਂ ਜਿਹੜੀਆਂ ਪੀਟੀਓ ਫਿੰਗਰਾਂ ਢਾਈ ਤੇ ਇਹ ਤਿੰਨ, ਛੇ ਫਿੰਗਰਾਂ ਨਾ, ਤੇ ਆਪਾਂ ਨੇ ਰੱਖਣਾ ਆਪਣੇ ਹਿਸਾਬ ਨਾਲ, ਕਿਉਂਕਿ ਇਹ ਪੰਜ ਸੱਤ ਸਾਲ ਕੱਢਿਆ ਵੀ। ਦੇਖੋ ਜੇ ਹੁਣ ਮਾਲਕ ਨੇ ਦੇਖੋ ਪੈਸੇ ਲਾਏ ਐ, ਕਿਉਂਕਿ ਅਸੀਂ ਕੋਈ ਵੀ ਚੀਜ਼ ਹੈ ਨਾ, ਜਿੱਦਾਂ ਹੁਣ ਦੇਖੋ ਕਲੱਚ ਖੋਲ੍ਹ ਲਿਆ ਵੀ ਆਪਾਂ ਨੇ ਤਾਂ ਜੀ ਬੈਰਿੰਗ ਖਾਤਰ ਖੋਲ੍ਹਿਆ, ਬੈਰਿੰਗ ਜਾਮ ਤਾਂ ਬੈਰਿੰਗ ਪਾ ਕੇ ਜੋੜ ਤਿਆ, ਨਾ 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 ਖੋਲ੍ਹਿਆ ਪਲੇਟ ਲਈ ਤਾਂ, ਤੇ ਕੱਲ੍ਹ ਨੂੰ ਇਹ ਕਲੱਚ ਦੇ ਬਾਰੇ ਖੁੱਲ੍ਹੇ ਨਾ ਵੀ ਲੈ ਜੀ ਸਾਲ ਬਾਅਦ ਬੈਰਿੰਗ ਬਾਜ ਲੱਗ ਗਿਆ ਕਰਨਾ। ਆਪਾਂ ਨੇ ਦੇਖੋ ਮਿਸਤਰੀ ਤਾਂ ਸੋਚੇ ਹੀ ਕਰਦਾ ਏ। ਮੈਂ ਆਪਣੀ ਗੱਲ ਦੱਸਦਾ ਤੁਹਾਨੂੰ, ਆਪਣੇ ਤੇ ਮੇਰੇ ਤੇ ਹੀ ਲਾ ਲਓ, ਜਿਹੜੇ ਮਤਲਬ ਮੇਰੇ ਤੇ ਨਾ ਲਾਇਓ, ਆਪਾਂ ਉੱਦਾਂ ਦੇ ਹੈ ਨਹੀਂ। ਹੋਰ ਮਿਸਤਰੀਆਂ ਕਈ ਵਿੱਚ ਨੂੰ ਮਿਸਤਰੀ ਹੁੰਦੇ, ਉਹ ਕਹਿੰਦੇ ਵੀ ਆਪਾਂ ਨੇ ਖੋਲ੍ਹਿਆ ਵੀ ਕੱਲ੍ਹ ਨੂੰ ਫੇਰ ਆਵੇ ਛੇ ਮਹੀਨੇ ਨੂੰ, ਪਰ ਆਪਣਾ ਇਹੋ ਜਿਹਾ ਅਸੂਲ ਹੈ, ਅਸੀਂ ਕਹਿੰਦੇ ਹਾਂ ਦੇਖੋ ਕਿੰਨਾ ਖੋਲ੍ਹਣਾ ਪੈਂਦਾ ਜੀ, ਹੈਂ ਜੀ, ਇਹਨੂੰ ਤਿੰਨ ਘੰਟੇ ਖੋਲ੍ਹਣ ਨੂੰ ਲੱਗ ਜਾਂਦੇ ਛੱਤੀ ਸੌ ਫ਼ੋਰਡ ਨੂੰ ਵੀ, ਇਹਨਾਂ ਨੂੰ ਵੀ, ਅਤੇ ਬਈ ਫਿਰ ਅਸੀਂ ਤੰਗ ਹੁੰਦੇ। ਕੱਲ੍ਹ ਨੂੰ ਸਾਨੂੰ ਦਿੱ ਪ੍ਰੋਬਲਮ ਇਹ ਹੈ ਵੀ ਉਲਾਂਭਾ ਨਾ ਆਵੇ, ਬਾਰ-ਬਾਰ ਚੀਜ਼ ਨੂੰ ਖੋਲ੍ਹੀ ਜਾਣਾ, ਇੱਕੇ ਕੰਮ ਨੂੰ ਸੈੱਟ ਨਾ ਆਵੇ ਵੀ ਕੱਲ੍ਹ ਨੂੰ ਉਲਾਂਭਾ ਨਾ ਆਵੇ। ਅਸੀਂ ਸਾਰਾ ਕੁਛ ਹੁਣ ਖੋਲ੍ਹਿਆ ਵਾ, ਘੰਟੇ ਦੀ ਜਗ੍ਹਾ ਚਾਰ ਲਾ ਦੂੰਗੇ, ਪਰ ਕੰਮ ਦੀ ਐਨ ਗੱਲ ਬਣਾ ਦੂੰਗੇ, ਕਿਉਂਕਿ ਬਾਈਆਂ ਨੇ ਵੀ ਪੈਸਾ ਲਾ ਤਿਆ ਨਾ, ਪਲੇਟ ਰੀਜਨਲ ਪਾਤੀ, ਪੈਂਤੀ ਸੌ ਪਤਾ ਨਹੀਂ ਛੱਤੀ ਸੌ ਦੀ ਆਈ। ਬਾਕੀ ਆਪਾਂ ਬਾਈਆਂ ਨਾਲ ਵੀ ਗੱਲ ਕਰਦੇ। ਮੇਰੇ ਤੋਂ ਕੱਲ੍ਹ ਕਹਿ ਹੋ ਗਿਆ ਵੀ ਮੈਂ ਸਵੇਰੇ ਤੁਹਾਨੂੰ ਦਸ ਕੁ ਵਜੇ ਟਰੈਕਟਰ ਦੇ ਦੇਣਾ। ਕੁਦਰਤੀ ਅੱਜ ਮੈਨੂੰ ਬੰਦੇ ਨੇ ਮਾਰ ਤਿਆ ਫੋਨ, ਕਹਿੰਦਾ ਆ ਕੇ ਬਿੰਦਰ ਮਿਲ ਕੇ ਜਾ ਦੁਕਾਨ 'ਤੇ। ਮੈਂ ਚਲੋ ਮੈਂ ਆ ਗਿਆ। ਅਤੇ ਇਹ ਬਾਈ ਟਾਈਮ ਦੇ ਪਾਬੰਦ, ਗੈਲੇ ਅੰਕਲ ਗੈਲੇ ਦੋਏ ਮੁੰਡੇ ਬੱਚੇ, ਤੁਹਾਨੂੰ ਮਿਲਾਨੇ ਉਹਨਾਂ ਨਾਲ ਵੀ। ਇਹ ਤਾਂ ਆ ਕੇ ਬੈਠ ਗਏ, ਮੈਂ ਚੱਲਿਆ ਤਾਂ ਹੁਣ ਘਰਾਂ ਨੂੰ ਵੀ ਚੱਲ ਨਾਲੇ ਨਹਾਇਆ ਵਾਂ, ਨਾਲੇ ਰੋਟੀ ਪਾਣੀ ਖਾਇਆ ਵਾਂ। ਅਤੇ ਇਹ ਮਿਲੋ। ਹੋਰ ਬਾਈ ਕਿਆ ਹਾਲ ਚਾਲ ਹੈ? ਬੁਲਾਓ ਸਤਿ ਸ੍ਰੀ ਅਕਾਲ ਫਿਰ। ਆਹ ਵਾਹ, ਇਹ ਦੇਖੋ ਬੰਦਾ, ਇਹ ਹੈ ਮੇਨ ਬੰਦਾ। ਅਤੇ ਬਾਕੀ ਗੱਲਬਾਤ ਕਰਦੇ ਹਾਂ ਅੰਕਲ ਨਾਲ। ਹੋਰ ਅੰਕਲ ਜੀ ਕਿਆ ਹਾਲ ਹੈ?
ਠੀਕ ਹੈ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਹੀ ਚਾਹੀਦੀ ਹੈ। ਅਤੇ ਬਾਈ ਮੈਂ ਬਹੁਤ ਵਧੀਆ ਦੇਖਿਆ ਵੀ ਬੱਚੇ ਐ, ਦੇਖ ਲਓ। ਇੱਕ ਤੁਹਾਨੂੰ ਹੋਰ ਮੇਨ ਗੱਲ ਦੱਸ ਦਿੰਦੇ ਐ, ਮੈਂ ਇਹਨਾਂ ਨੂੰ ਕਿਹਾ ਵੀ ਮੈਂ ਕੱਲ੍ਹ ਇਹ ਬੱਚੇ ਨੂੰ ਕਹਿ ਕੇ ਭੇਜਿਆ ਤਾ ਵੀ ਬੁੱਗੇ ਜੇ ਸਵੇਰੇ ਤੁਸੀਂ ਅੱਠ ਵਜੇ ਆਉਣਾ ਵੀ ਹੈ ਨਾ, ਟਾਈਮ ਤਾਂ ਮੈਂ ਦੇ ਤੇ ਅੱਠ ਵਜੇ ਵੀ ਚਲੋ ਇਲੈਕਟ੍ਰੀਸ਼ਨ ਆ ਜਾਊਗਾ। ਕੁਦਰਤੀ ਮੈਂ ਅੱਜ ਆ ਵੀ ਗਿਆ, ਨਹੀਂ ਅਸੀਂ ਆਉਂਦੇ ਦੁਕਾਨ 'ਤੇ ਸਾਢੇ ਨੌ ਵਜੇ, ਚਾਹੇ ਤੈਨੂੰ ਸੱਤ ਦਾ ਟਾਈਮ ਦੇ ਦਈਏ। ਮੈਨੂੰ ਪਤਾ ਵੀ ਤੁਸੀਂ ਮੈਨੂੰ ਫੋਨ ਕਰਕੇ ਤੁਰੂੰਗੇ ਘਰ ਤੋਂ। ਪਰ ਮੇਨ ਗੱਲ ਇੱਕ ਹੋਰ ਦੇਖ ਲਓ ਜੀ ਬਈ, ਤੇਰੀ ਤੇਰੀ ਕਿੰਨੀ ਉਮਰ ਹੈ ਬੁੱਗੇ?
ਪੰਦਰਾਂ ਸਾਲ ਹੈ ਜੀ।
ਪੰਦਰਾਂ ਸਾਲ। ਨਾਮ ਕਿਆ ਤੇਰਾ?
ਦਿਲਪ੍ਰੀਤ ਸਿੰਘ ਹੈ ਜੀ।
ਹੈਂ?
ਦਿਲਪ੍ਰੀਤ ਸਿੰਘ।
ਦਿਲਪ੍ਰੀਤ ਸਿੰਘ। ਕਿੰਨਵੀਂ ਕਲਾਸ 'ਚ ਪੜ੍ਹਦਾ?
ਦਸਵੀਂ ਹੈ।
ਤੇਰਾ ਨਾਮ ਕਿਆ ਬਾਈ?
ਖੁਸ਼ਪ੍ਰੀਤ ਸਿੰਘ ਹੈ ਜੀ।
ਖੁਸ਼ਪ੍ਰੀਤ ਸਿੰਘ। ਕਿੰਨਵੀਂ ਕਲਾਸ 'ਚ ਪੜ੍ਹਦਾ?
ਪਲੱਸ ਟੂ 'ਚ।
ਕਿੰਨੀ ਉਮਰ ਹੈ?
ਪੰਦਰਾਂ ਸਾਲ ਜੀ।
ਪਲੱਸ ਟੂ 'ਚ ਪੜ੍ਹਦਾ ਤੂੰ? ਖੜਾ ਹੋਈ ਮਾੜਾ ਕੁ। ਲਓ ਜੀ, ਕਿੰਨਾ ਵੇਟ ਹੈ?
ਵੇਟ ਮੇਰਾ ਹੈਗਾ ਜੀ ਸੱਤਰ ਕੁ ਲੱਖ ਜੀ।
ਮੇਰੀ ਗੱਲ ਸੁਣ ਲੈ ਇੱਕ ਹੋਰ, ਤੇਰੇ ਕੋਲ ਰਹਿ ਗਏ ਚਾਰ ਸਾਲ, ਉਮਰ ਹੋ ਗਈ ਤੇਰੀ ਪੰਦਰਾਂ ਸਤਾਰਾਂ ਸਾਲ ਹੋਣੀ, ਸਤਾਰਾਂ ਨਾ ਪੰਦਰਾਂ।
ਪੰਦਰਾਂ।
ਇਹ ਪੰਦਰਾਂ 'ਚ ਤਾਂ ਦਸਵੀਂ ਕਰੀ ਤੈਂ, ਉਹਨੇ ਪਲੱਸ ਟੂ ਕਿੱਦਾਂ ਕਰ ਲਈ?
ਹਾਂਜੀ ਹਾਂਜੀ। ਆਵੇ।
ਹਾਂਜੀ।
ਅੱਛਾ, ਅੱਗੇ ਪਿੱਛੇ ਹੋ ਗਿਆ, ਠੀਕ ਹੈ। ਮੈਂ ਤੈਨੂੰ ਇੱਕ ਚਲੋ ਨਾਲ ਜੁੜੇ ਹੋਏ ਬੱਚੇ ਵੀ ਵੀ ਬਾਈ ਆਪਣੇ ਸਰੀਰ ਦੀ ਫਿਟਨੈਸ ਜ਼ਰੂਰ ਗੈਰ ਰੱਖੋ। ਤੇਰੇ ਕੋਲ ਰਹਿ ਗਏ ਚਾਰ ਸਾਲ, ਬਾਈ ਸਾਲ, ਪੱਚੀ ਤੇ ਬਾਅਦ ਤਾਂ ਜੇ ਤਾਂ ਕੰਮਕਾਰ ਦੀ ਪੈ ਗਈ ਐਨ ਬਾਂਗਡੋਰ ਤੇਰੇ ਤੇ, ਫਿਰ ਤਾਂ ਇਹ ਘਟ ਸਕਦਾ, ਨਹੀਂ ਇਹ ਵੱਧ ਵੀ ਸਕਦਾ ਹੈ। ਸੱਤਰ ਪਲੱਸ weight ਹੈ ਤੇਰੇ 'ਚ, ਬਹੱਤਰ ਬਹੂਤਰ, ਇਹਨੂੰ ਘਟਾ ਬੁੱਗੇ, ਕਸਰਤ ਕਰੇ ਕਰ, ਭੱਜੇ ਕਰ ਸਵੇਰੇ, ਹੈਂ। ਕੋਈ ਨਹੀਂ, ਨਾਲੇ ਐਨ ਜਦ ਗੱਠ ਗਿਆ ਨਾ ਸਰੀਰ, ਇਹ ਬਣ ਜਾਊਗਾ। ਤੇ ਗੱਲਬਾਤ ਮੇਨ ਜਿਹੜੀ ਅਸੀਂ ਮੇਨ ਮੁੱਦੇ ਤੇ ਆਨੇ ਆ, ਮੈਂ ਬਾਈ ਇਹਨੂੰ ਕਿਹਾ ਮਾਂ ਬੁੱਗੇ ਫੋਨ ਤਾਂ ਕਰ ਲੈਂਦਾ, ਜੇ ਅਸੀਂ ਨਾ ਆਏ ਹੁੰਦੇ ਤੁਸੀਂ ਉਰੇ ਵੇਟ ਕਰਦੇ, ਕਿੱਥੇ ਖੜਦੇ। ਮੈਨੂੰ ਇੱਕ ਕਿੰਨੀ ਵਧੀਆ ਗੱਲ ਲੱਗੀ, ਇਹ ਬੱਚਿਆਂ ਕੋਲ ਫੋਨ ਹੀ ਨਹੀਂ ਹੈ। ਨਹੀਂ ਜੀ, ਅੱਜ ਕੱਲ੍ਹ ਚਾਰ ਪੰਜ ਸਾਲ ਦੇ ਬੱਚੇ ਕੋਲ ਫੋਨ ਹੈ, ਜਾਂ ਦਸ ਸਾਲ ਤੇ ਬਾਅਦ ਬੱਚਾ ਜਿਹੜਾ ਬਾਹਰ ਜਿੱਕਣਾ ਇਹ ਆਏ ਆ ਕੰਮ ਕਰਾਉਣ, ਟਰੈਕਟਰ ਸਰਵਾਨੇ, ਖੇਤਾਂ ਦਾ ਕੰਮ ਕਰਦੇ, ਉਹਨਾਂ ਦੇ ਕੋਲ ਫੋਨ ਪੱਕਾ ਹੋਊਗਾ, ਜਾਂ ਘਰਾਂ ਫੋਨ ਕਰ ਦੇਣਾ ਵੀ ਚਾਹ ਲਿਆਓ, ਐਂ ਕਰੋ। ਇਹ ਬਹੁਤ ਵੱਡੀ ਗੱਲ ਹੈ, ਬੱਚਿਆਂ ਕੋਲ ਫੋਨ ਹੀ ਨਹੀਂ ਹੈ। ਪਹਿਲਾਂ ਤਾਂ ਰੱਖਿਆ ਵਾ ਹੋਣਾ,
ਨਾ ਮੰਮੀ ਹੈ।
ਹੈ ਨਹੀਂ ਤਾਂ? ਅੱਛਾ, ਜਣੋ ਘਰਾਂ ਹੈਗਾ, ਮੰਮੀ ਪਾਪਾ ਕੋਲ ਹੈਗਾ। ਦੇਖਦੇ ਹੁੰਨੇ ਫੋਨ?
ਹਾਂ ਯਾਰ, ਘੰਟਾ ਘੰਟਾ ਜੀ।
ਕਿੰਨਾ ਕੁ ਟਾਈਮ ਲਾ ਦਿੰਦੇ ਫੋਨ 'ਤੇ? ਘੰਟੇ ਦੋ ਘੰਟੇ, ਠੀਕ ਹੈ। ਬਾਕੀ ਰੋਟੀਆਂ ਕਿੰਨੀਆਂ ਖਾਣਾ ਇੱਕ ਟਾਈਮ 'ਚ?
ਤਿੰਨ
ਗਿਣ ਕੇ ਖਾਣਾ ਕਿ ਚਿਣ ਕੇ ਖਾਣਾ?
ਗਿਣ ਕੇ ਵਾਸਤੇ ਤਿੰਨ
ਗਿਣ ਕੇ ਹੁੰਦੀਆਂ ਵੀ ਦੋ ਲਣੀਆਂ ਭਰ ਕੇ ਪਲੇਟ।
ਨਾ
ਠੀਕ ਹੈ, ਬਹੁਤ ਵਧੀਆ ਗੱਲ ਹੈ।
ਤਿੰਨ
ਅਤੇ ਹੋਰ ਸੁਣਾਓ ਅੰਕਲ ਜੀ, ਖੇਤੀਬਾੜੀ ਕਰਦੇ ਹੁਣ ਕਿ ਬੱਚੇ ਹੀ ਕਰਦੇ?
ਹਾਂ ਜੀ, ਖੇਤੀਬਾੜੀ ਚੱਲ ਰਹੀ ਹੈ ਜੀ। ਹਾਂ ਜੀ।
ਅੱਛਾ, ਇੱਕ ਹੋਰ ਸੁਣ ਲਓ ਜੀ, ਇੱਕ ਮੋਟਰਸਾਈਕਲ ਹੈ, ਬੰਦੇ ਆਏ ਤਿੰਨ ਕੱਲ੍ਹ ਵੀ ਅੱਜ ਵੀ, ਅਤੇ ਸਾਡੇ ਕੋਲ ਬੈਠੇ ਵੀ ਰਹੇ ਕੱਲ੍ਹ। ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗੀ, ਜੇ ਦੋ ਬੱਚੇ ਹੈ ਨਾ, ਮੈਂ ਹੁਣ ਇਹਨਾਂ ਨੂੰ ਇਹ ਸਵਾਲ ਕਰਿਆ ਤਾ ਵੀ ਤੁਸੀਂ ਅੰਕਲ ਨੂੰ ਕਾਹਤੇ ਗੈਲ ਖਿੱਚਿਆ ਵਾ? ਦਾਦਾ ਲੱਗਦਾ ਵੀ ਅਸੀਂ ਦਾਦੇ ਨਾਲ ਕਹੇ ਨਹੀਂ ਕਰਦੇ, ਬਾਪੂ ਨਾਲ ਯਾਰੀ ਵੀ ਇਹਨੂੰ ਗੈਲ ਰੱਖਣਾ। ਮੈਨੂੰ ਲੱਗਦਾ ਇਹਨੂੰ ਗੈਲੇ ਰੱਖਦੇ ਹੋਣੇ ਹੈਂ, ਖੇਤ ਖੂਤ ਵਿੱਚ ਵੀ ਜਾਣਾ, ਕਿਤੇ ਕਰਾਲੀ ਜਾਣਾ ਹੈਂ।
ਹਾਂ ਜੀ। ਹਾਂ ਜੀ।
ਇਹਨਾਂ ਦਾ ਪਿੰਡ ਹੈ ਜੀ ਅੰਧੇੜੀ ਹੈਂ, ਇਹ ਆਪਣਾ ਬੜੌਦੀ ਦੇ ਨਾਲ ਕਰਾਲੀ ਦੇ ਰੋਡ 'ਤੇ ਹੀ ਹੈ। ਅਤੇ ਮੈਨੂੰ ਬਹੁਤ ਵਧੀਆ ਲੱਗਿਆ ਇਹਨਾਂ ਦਾ ਪਿਆਰ ਵੀ। ਮੈਂ ਆਹੀ ਗੈਸ ਲਾਇਆ ਏ ਵੀ ਦੋਏ ਬੱਚੇ ਇਹ ਆਪਣੇ ਦਾਦੇ ਦੇ ਨਾਲੇ ਰਹਿੰਦੇ ਹੋਣੇ। ਜੇ ਕਿਤੇ ਜਾਣਾ ਬਾਹਰ ਕੰਮ ਕਾਰ ਨੂੰ, ਠੀਕ ਹੈ, ਸਿਆਣੇ ਦੀ ਸਲਾਹ ਲਓ, ਨਾਲੇ ਤਜਰਬਾ ਵੀ ਸਿੱਖੋ ਵੀ ਇਹ ਕੰਮਕਾਰ ਕਿੱਦਾਂ ਕਰਦੇ, ਠੀਕ ਹੈ ਨਾ। ਨੁਕਤੇ ਨੋਟ ਕਰੋ, ਗੱਲਬਾਤ ਕਰਨੇ ਦਾ ਢੰਗ ਸਿੱਖੋ। ਵਧੀਆ ਗੱਲ ਹੈ, ਬੜੇ ਗਰ ਰਹੋ, ਬਾਹਰ ਅੰਦਰ ਜਾਣਾ, ਬੜੇ ਦੀ ਬੜੇ ਨੂੰ ਨਾਲ ਲੈ ਕੇ ਜਾਓ, ਸਲਾਹ ਲਓ ਉਹਦੀ, ਠੀਕ ਨਹੀਂ? ਮੈਨੂੰ ਬਹੁਤ ਵਧੀਆ ਲੱਗਿਆ, ਗੁੱਡ, ਵੈਲ ਡਨ। ਅਤੇ ਬਾਕੀ ਜੀ ਟਰੈਕਟਰ ਹੁਣ ਜੋੜਦੇ ਹਾਂ, ਮੈਂ ਜਾ ਕੇ ਆਉਂਦਾ ਘਰ, ਇਹ ਮਾੜਾ ਕੁ ਬਹਿ ਜੂਗੇ। ਮੈਂ ਇਲੈਕਟ੍ਰੀਸ਼ਨ ਬੁਲਾਇਆ ਵਾ ਅੱਜ ਸਾਜਰੇ, ਉਹ ਆ ਰਿਹਾ, ਤੁਹਾਡੇ ਕੋਲ ਰਹੂਗਾ ਉਹ। ਹੁਣ ਮੈਂ ਜਾ ਕੇ ਫਾਦਰ ਸਾਹਿਬ ਨੂੰ ਭੇਜ ਦਿੰਦਾ, ਮੈਂ ਵੀ ਸ਼ਾਇਦ ਅਸੀਂ ਦੋ ਇਕੱਠੇ ਹੀ ਆ ਜਾਂਦੇ, ਠੀਕ ਹੈ ਨਾ। ਆ ਕੇ ਤੁਹਾਨੂੰ ਦੇ ਦੇਣਾ ਅੱਜ ਦਸ ਗਿਆਰਾਂ ਵਜੇ ਟਰੈਕਟਰ, ਅਸੀਂ ਤਾਂ ਅੱਠ ਵਜੇ ਐ। ਆਪਣੇ ਕੋਲ ਬਾਪੂ ਆਇਆ ਵਾ, ਦੋ ਬੱਚੇ, ਥੋੜ੍ਹੀ ਗੱਲ ਵੀ ਕਰਾਈ ਵੀ ਦੇਖੋ ਬੱਚਿਆਂ ਕੋਲ ਫੋਨ ਨਹੀਂ ਹੈ। ਚਲੋ ਘਰੇ ਹੈਗਾ, ਇਹ ਚਲਾਉਂਦੇ ਆ, ਵੈਸੇ ਜੇ ਇਹ ਬਾਹਰ ਘੁੰਮਦੇ ਆ, ਕੋਈ ਕੰਮਕਾਰ ਕਰਾਉਂਦੇ, ਫੋਨ ਰੱਖਣਾ ਵੀ ਜ਼ਰੂਰੀ ਅੱਜ ਕੱਲ੍ਹ, ਠੀਕ ਨਹੀਂ? ਕਿਤੇ ਕੋਈ ਕੰਮ ਪੈ ਗਿਆ ਘਰਦਿਆਂ ਨੂੰ ਪੁੱਛਣਾ। ਪਰ ਗੱਲ ਇਹ ਮੈਨੂੰ ਵਧੀਆ ਲੱਗੀ, ਘਰੇ ਘੰਟਾ ਖੰਡ ਦੇਖਦੇ ਆ, ਦੇਖੋ ਉਹ ਦੇਖਣਾ ਵੀ ਚਾਹੀਦਾ, ਖੇਲਣਾ ਵੀ ਚਾਹੀਦਾ ਬੱਚੇ ਨੂੰ, ਪੜ੍ਹਨਾ ਵੀ ਚਾਹੀਦਾ, ਘਰ ਦਾ ਕੰਮ ਵੀ ਕਰਾਉਣਾ ਚਾਹੀਦਾ ਸ਼ੁਰੂ ਤੋਂ, ਫਿਰ ਬੱਚਾ ਉੱਪਣੀ ਚੱਲਦਾ ਹੈ। ਵਧੀਆ ਗੱਲ ਲੱਗੀ ਮੈਨੂੰ, ਬਾਕੀ ਤੁਸੀਂ ਕਮੈਂਟਾਂ ਰਾਹੀਂ ਦੱਸ ਦਿਓ। ਠੀਕ ਹੈ ਮਿੱਤਰਾ, ਕਸਰਤ ਕਰਨੀ ਸ਼ੁਰੂ ਕਰ ਲੈ, ਠੀਕ ਹੈ। ਸਰੀਰ ਤੇਰਾ ਬਹੁਤ ਓਵਰ ਹੁੰਦਾ ਜਾ ਰਿਹਾ, ਨਹੀਂ, ਦੋ ਸਾਲ ਤੱਕ ਤਾਂ ਉਹ ਕੁਰਸੀ 'ਚ ਬੈਠ ਨਹੀਂ ਸਕਦਾ, ਜਿੱਕਣਾ ਉਹ ਬੈਠਿਆ ਨਾ ਢਿੱਲਾ ਜਿਹਾ। ਹੁਣ ਤੂੰ ਪੂਰਾ ਪੂਰਾ ਹੋਣਾ ਕੁਰਸੀ 'ਚ ਨਾ ਜੇ ਬੈਠਾ ਤੂੰ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ। ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸਾਡੇ ਵੱਲੋਂ ਸਤਿ ਸ੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ। ਜਿਉਂਦੇ ਬਸਦੇ ਰਹੋ, ਹੱਸਦੇ ਰਹੋ। ਧੰਨਵਾਦ ਬਲੌਗ ਅਟੈਂਡ ਕਰਨ।